ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਸ਼ਾਨ ਦਾ ਦੂਸਰਾ ਸਟੈਪ ਕਰਨਾ। ਪਹਿਲਾਂ ਆਪਾਂ ਸ਼ੁਰੂ ਕੀਤੀ ਸੀ ਤੇ ਅੱਜ ਆਪਾਂ ਉਸ ਤੋਂ ਅਗਲਾ ਜਿਹੜਾ ਸਟੈਪ ਹੈਗਾ ਉਹ ਕਰਨਾ। ਤੇ ਆਓ ਆਪਾਂ ਇਸ ਸਟੈਪ ਨੂੰ ਕਰਦੇ ਹਾਂ। ਪਹਿਲਾ ਸਟੈਪ ਦੋ ਵਾਰੀ ਵਜਾਉਣਾ ਸੀ, ਇਸ ਸਟੈਪ ਨੂੰ ਵੀ ਸਾਧ ਸੰਗਤ ਆਪਾਂ ਦੋ ਵਾਰੀ ਵਜਾਵਾਂਗੇ। ਆਓ ਪਹਿਲਾਂ ਤੁਹਾਨੂੰ ਹੌਲੀ ਕਰਕੇ ਇਹ ਸਟੈਪ ਦੱਸਦੇ ਹਾਂ ਵੀ ਇਸ ਕਿਸ ਤਰ੍ਹਾਂ ਵਜਾਉਣਾ, ਫਿਰ ਇਹਦੀ ਚਾਲ ਮੁਤਾਬਕ ਆਪਾਂ ਵਜਾਵਾਂਗੇ। ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ, ਠੀਕ ਹੈ ਜੀ। ਪਹਿਲਾਂ ਦੋ ਵਾਰੀ ਸਟੈਪ ਵਜਾ ਕੇ ਪਹਿਲਾ ਜਿਹੜਾ ਪਹਿਲਾਂ ਦੱਸਿਆ ਤੁਹਾਨੂੰ, ਉਸ ਤੋਂ ਬਾਅਦ ਸਿੱਧੇ ਜਾਣਾ ਪੰਜਵੀਂ ਸੁਰ ਤੱਕ। ਤੂੰ, ਠੀਕ ਆ, ਤੂੰ, ਇੱਕ ਤੂੰ ਕਹਿਣਾ, ਫਿਰ ਚੀਚੀ ਦੇ ਨਾਲ ਅੰਗੂਠਾ ਰੱਖਣਾ, ਦਾਤਾ ਤੂੰ, ਇਸ ਸੁਰ ਨੂੰ ਦੱਬ ਕੇ ਇਹਨੂੰ ਦੋ ਵਾਰੀ ਪ੍ਰੈਸ ਕਰਨਾ। ਤੂੰ ਦਾਤਾ ਤੂੰ ਦਾਤਾ ਤੂੰ, ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ, ਠੀਕ ਹੈ ਜੀ। ਇਹ ਤੁਸੀਂ ਵੀਡੀਓ ਦੇ ਵਿੱਚੋਂ ਬੋਲ ਸੁਣ ਕੇ ਕਾਗਜ਼ ਦੇ ਉੱਪਰ ਨੋਟ ਕਰ ਸਕਦੇ ਹੋ ਤੇ ਇਹ ਜਿਸ ਕਰਕੇ ਵੀ ਤੁਹਾਨੂੰ ਸੌਖੀ ਸਮਝ ਲੱਗ ਸਕੇ। ਜੇ ਤੁਸੀਂ ਸਾਹਮਣੇ ਪਰਚੀ ਰੱਖ ਕੇ ਲਿਖ ਕੇ ਵਜਾਓਗੇ, ਉਹਦੇ ਨਾਲ ਤੁਹਾਨੂੰ ਸਿੱਖਣ ਵਿੱਚ ਜ਼ਿਆਦਾ ਸੌਖਾ ਹੋਊਗਾ। ਇਹ ਤੁਸੀਂ ਸਟੈਪ ਲਿਖ ਕੇ, ਮੈਂ ਤਾਂ ਤੁਹਾਨੂੰ ਇਹੀ ਸਲਾਹ ਦਊਂਗਾ ਵੀ ਲਿਖ ਕੇ ਮੂਹਰੇ ਰੱਖੋ ਤੇ ਉਹਨਾਂ ਨੂੰ ਦੇਖ ਕੇ ਵਜਾਓ, ਸਟੈਪ ਛੇਤੀ ਸਮਝ ਵਿੱਚ ਆਉਣਗੇ। ਤੇ ਆਓ ਹੁਣ ਮੈਂ ਇਹਨਾਂ ਨੂੰ ਦੁਬਾਰਾ ਵਜਾਉਣਾ। ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ, ਇੱਕ ਵਾਰੀ ਫੇਰ ਹੌਲੀ ਕਰਕੇ ਦੱਸਦਾ। ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ, ਇਹ ਚਾਰ ਸੁਰਾਂ ਖਾਲੀ ਨੇ। ਦਾਤਾ ਤੂੰ, ਚਾਰ ਸੁਰਾਂ ਦਾ ਹਿਸਾਬ ਰੱਖਣਾ, ਫਿਰ ਸੌਖਾ ਵੱਜ ਜਾਂਦਾ। ਹੁਣ ਇਹ ਸਟੈਪ ਆਪਾਂ ਚਾਲ ਮੁਤਾਬਕ ਕਰਦੇ ਹਾਂ ਵੀ ਕਿਵੇਂ ਦੋ ਵਾਰੀ ਵਜਾਉਣਾ।
ਉਂਗਲਾਂ ਬਦਲਣ ਦਾ ਤਰੀਕਾ ਵੀ ਧਿਆਨ ਨਾਲ ਸਾਧ ਸੰਗਤ ਆਪਾਂ ਰੱਖਣਾ ਉਂਗਲਾਂ ਨੂੰ, ਕਿਉਂਕਿ ਇਹਦੇ ਵਿੱਚ ਉਂਗਲਾਂ ਹੀ ਚੱਲਣੀਆਂ ਨੇ। ਤੁਹਾਨੂੰ ਪਹਿਲੀ ਸ਼ਾਨ ਦੇ ਵਿੱਚ ਮੈਂ ਇਹ ਜਾਣਕਾਰੀ ਦਿੱਤੀ ਸੀ ਵੀ ਇਹਦੇ ਵਿੱਚ ਉਂਗਲਾਂ ਦਾ ਹੀ ਖੇਡ ਆ ਸਾਧ ਸੰਗਤ, ਬੋਲ ਬੋਲਣਾ ਨਹੀਂ ਹੈਗਾ। ਜੇ ਬੋਲ ਹੋਵੇ ਨਾਲ ਤਾਂ ਉਂਗਲ ਮਾੜੀ ਮੋਟੀ ਵੱਧ ਘੱਟ ਲੱਗ ਗਈ, ਉਹ ਬੰਦਾ ਆਪਣੀ ਆਵਾਜ਼ ਨਾਲ ਸੁਰ ਪੂਰੀ ਕਰ ਲੈਂਦਾ। ਇੱਥੇ ਸਿਰਫ ਉਂਗਲਾਂ ਦੇ ਸੁਰਾਂ ਹੀ ਚੱਲਣੀਆਂ ਨੇ। ਜੇ ਇਹੀ ਵੱਧ ਘੱਟ ਹੋ ਗਈ ਫਿਰ ਆਪਣੀ ਆਵਾਜ਼ ਆਊਟ ਹੋ ਜਾਣੀ ਆ, ਆਪਾਂ ਸੁਰ ਤੋਂ ਬਾਹਰ ਹੋ ਜਾਣਾ, ਤਾਲ ਤੋਂ ਬਾਹਰ ਹੋ ਜਾਣਾ। ਇਸ ਕਰਕੇ ਉਂਗਲਾਂ ਬਦਲਣੀਆਂ ਪੂਰੇ ਧਿਆਨ ਦੇ ਨਾਲ। ਦੇਖੋ, ਪਹਿਲਾਂ ਇਸ ਤਰ੍ਹਾਂ ਜਾਣਾ ਪੰਜਵੀਂ ਸੁਰ ਤੱਕ, ਫਿਰ ਚੀਚੀ ਦੇ ਨਾਲ ਅੰਗੂਠਾ ਰੱਖਣਾ, ਫਿਰ ਅਗਲੀਆਂ ਉਂਗਲਾਂ ਵਰਤਣੀਆਂ ਨੇ ਵਾਰੀ ਮੁਤਾਬਕ। ਫਿਰ ਇਸ ਤੋਂ ਬਾਅਦ ਇਹ ਉਂਗਲ ਨੂੰ ਵਿਹਲੀ ਛੱਡ ਕੇ ਆਹ ਉਂਗਲ ਵਿਚਾਲੇ ਵਾਲੀ ਜਿਹੜੀ ਵੱਡੀ ਉਂਗਲ ਆ, ਜਿੰਨੀਆਂ ਸੁਰਾਂ ਇੱਧਰ ਬਚ ਜਾਣ ਉਨੀਆਂ ਉਂਗਲਾਂ ਵਿਹਲੀਆਂ ਰੱਖਣੀਆਂ ਨੇ। ਇੱਥੇ ਇਹ ਰੱਖ ਲਈ, ਫਿਰ ਅੱਗੇ ਦੋ ਸੁਰਾਂ ਬਚੀਆਂ ਨੇ, ਦੋ ਆਪਣੇ ਕੋਲ ਇੱਕ ਅੰਗੂਠਾ ਤੇ ਉਂਗਲ ਬਚ ਗਈ। ਠੀਕ ਹੈ ਜੀ। ਇਸ ਤਰ੍ਹਾਂ ਫਿਰ ਕਿ ਵਾਰੀ ਆ ਜਾਵੇ ਸਹੀ ਸਹੀ ਸੁਰਾਂ ਉੱਤੇ ਸਹੀ ਸਹੀ ਉਂਗਲਾਂ ਦੀ। ਠੀਕ ਹੈ ਜੀ। ਸੋ ਖੈਰ ਆਪਾਂ ਹੁਣ ਸ਼ਾਨ ਨੂੰ ਜਿਵੇਂ ਪਹਿਲਾ ਸਟੈਪ ਨਾਲ ਜੋੜ ਕੇ ਤੇ ਜਿਹੜਾ ਅੱਜ ਆਪਾਂ ਸਿਖਾਇਆ ਇਹਨੂੰ ਵਜਾਉਂਦੇ ਹਾਂ। ਹੁਣ ਇੱਥੇ ਤੁਸੀਂ ਧਿਆਨ ਦੇਣਾ, ਦੋ ਵਾਰੀ ਆਪਾਂ ਪਹਿਲਾ ਸਟੈਪ ਕੀਤਾ, ਦੋ ਵਾਰੀ ਹੁਣ ਜਿਹੜਾ ਅੱਜ ਸਿਖਾਇਆ ਦੂਸਰਾ ਕੀਤਾ, ਇਸ ਤੋਂ ਬਾਅਦ ਦੋ ਵਾਰੀ ਫੇਰ ਪਹਿਲਾ ਸਟੈਪ ਕਰਨਾ ਜਿਹੜਾ ਆਪਾਂ ਪਹਿਲੀ ਵਾਰੀ 'ਚ ਸਿੱਖਿਆ। ਠੀਕ ਹੈ ਜੀ, ਸ਼ੁਰੂ ਵਾਲਾ। ਫਿਰ ਆਪਾਂ ਇਹਨੂੰ ਕਹਾਂਗੇ ਇੱਕ ਭਾਗ। ਪਹਿਲਾਂ ਗਿਣਤੀ ਹੈਗੀ ਹੈ ਸਟੈਪਾਂ ਦੀ, ਸਟੈਪਾਂ ਦੇ ਮੁਤਾਬਕ ਚੱਲਣਾ, ਪਹਿਲਾ ਸਟੈਪ, ਦੂਜਾ ਸਟੈਪ, ਫਿਰ ਤੀਜੇ ਨੰਬਰ ਤੇ ਫੇਰ ਪਹਿਲਾ ਸਟੈਪ ਦੋ ਵਾਰੀ ਕਰਨਾ। ਜਦੋਂ ਇਹ ਸਾਰੇ ਇਕੱਠੇ ਹੋ ਜਾਣਗੇ ਫਿਰ ਆਪਾਂ ਇਹਨਾਂ ਨੂੰ ਕਹਾਂਗੇ ਇੱਕ ਭਾਗ। ਠੀਕ ਆ ਜੀ। ਇਸ ਤਰ੍ਹਾਂ ਗਿਣਤੀ ਮੁਤਾਬਕ ਆਪਾਂ ਗੱਲ ਨੂੰ ਦਿਮਾਗ 'ਚ ਬਿਠਾਉਣਾ। ਪਹਿਲਾ ਸਟੈਪ ਦੋ ਵਾਰੀ ਕੀਤਾ, ਦੂਜਾ ਸਟੈਪ ਦੋ ਵਾਰੀ ਕੀਤਾ, ਫਿਰ ਤੀਜੇ ਨੰਬਰ ਤੇ ਪਹਿਲੇ ਸਟੈਪ ਨੂੰ ਫੇਰ ਦੋ ਵਾਰੀ ਕਰਨਾ। ਮੈਂ ਤੁਹਾਨੂੰ ਕਰਕੇ ਦਿਖਾਉਣਾ।
ਠੀਕ ਆ ਜੀ। ਇਸ ਤਰ੍ਹਾਂ ਆਪਾਂ ਕਹਾਂਗੇ ਵੀ ਇਹ ਇੱਕ ਭਾਗ ਬਣ ਗਿਆ। ਠੀਕ ਆ ਜੀ। ਇਸ ਤੋਂ ਅਗਲੀ ਗੱਲ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ ਜੀ। ਇਸ ਨੂੰ ਤੁਸੀਂ ਬੜੇ ਧਿਆਨ ਦੇ ਨਾਲ ਪਕਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।